ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੇ ਵਿੱਚ ਪਹਿਲਾਂ ਕੱਲ੍ਹ ਦੀ ਗੱਲ ਕਰੀਏ। ਕੱਲ੍ਹ ਸ਼ਾਮ ਨੂੰ ਭਗਵੰਤ ਮਾਨ ਅਚਾਨਕ ਜਲੰਧਰ ਪੁੱਜ ਗਏ। ਸੋ ਜਲੰਧਰ ਪੁੱਜਣ ਦੇ ਨਾਲ ਨਾਲ ਵੱਡਾ ਵਾਅਦਾ ਵੀ ਪੂਰਾ ਕਰ ਦਿੱਤਾ ਉਹਨਾਂ ਨੇ, ਤੇ ਇੱਥੇ ਜ਼ਰੂਰ ਤੁਹਾਡੇ ਤੋਂ ਗੱਲ ਸਾਂਝੀ ਕਰਵਾਉਣਾ ਚਾਹਾਂਗੇ ਸ਼ੋਅ ਦੇ ਵਿੱਚ, ਪ੍ਰੋਗਰਾਮ ਦੇ ਜ਼ਰੀਏ, ਕਿ ਅਚਾਨਕ ਭਗਵੰਤ ਮਾਨ ਜਲੰਧਰ ਪੁੱਜੇ ਜਿਹੜੇ, ਉਸਦੇ ਪਿੱਛੇ ਕੀ ਕਾਰਨ ਰਿਹਾ?
ਦੇਖੋ, ਕੱਲ੍ਹ ਭਗਵੰਤ ਮਾਨ ਸ਼ਾਮ ਨੂੰ ਇੱਕ ਤਰੀਕੇ ਨਾਲ ਉਹਨਾਂ ਨੇ ਲੋਕ ਦਰਬਾਰ, ਜਨਤਾ ਦਰਬਾਰ ਜਲੰਧਰ ਚ ਲਾਤਾ। ਤਿਆਰੀਆਂ ਤਾਂ ਅਫਸਰ ਨਿਸ਼ਚਿਤ ਤੌਰ ਤੇ ਪਹਿਲਾਂ ਹੀ ਕਰ ਰਹੇ ਹੋਣਗੇ ਕਿ punjab ਦੇ ਮੁੱਖ ਮੰਤਰੀ ਨੇ ਆਉਣਾ, ਪਰ ਸੁਰੱਖਿਆ ਕਾਰਨਾਂ ਕਰਕੇ ਬਹੁਤ ਜ਼ਿਆਦਾ ਪਹਿਲਾਂ ਇਹਦਾ ਐਲਾਨ ਨਹੀਂ ਕੀਤਾ ਜਾਂਦਾ। ਪਰ ਬਹੁਤ ਸਾਰੇ ਲੋਕ ਆਪਣੇ ਕੰਮਾਂ ਕਾਰਾਂ ਦੇ ਲਈ ਜਲੰਧਰ ਪੁੱਜੇ। ਜਿਵੇਂ ਭਗਵੰਤ ਮਾਨ ਨੇ ਪਹਿਲਾਂ ਦਾਅਵਾ ਕੀਤਾ ਸੀ ਕਿ ਉਹ ਚੋਣ ਜਿੱਤਣ ਤੋਂ ਬਾਅਦ ਵੀ ਜਲੰਧਰ ਦੇ ਵਿੱਚ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ। ਸੋ ਕਿਉਂਕਿ ਉਹਨਾਂ ਨੇ ਕਿਰਾਏ ਤੇ ਘਰ ਲਿਆ ਮੁੱਖ ਮੰਤਰੀ ਨੇ, ਔਰ ਭਗਵੰਤ ਮਾਨ ਨੇ ਕੱਲ੍ਹ ਫੇਰ ਕਿਹਾ ਕਿ 2 ਦਿਨ ਉਹ ਹਫ਼ਤੇ 'ਚ ਆਇਆ ਕਰਨਗੇ ਔਰ ਲੋਕਾਂ ਦੀਆਂ ਸਮੱਸਿਆਵਾਂ ਮਾਝੇ ਤੇ ਦੁਆਬੇ ਵਾਲੇ ਉੱਥੇ ਆ ਕੇ ਆਪਣੀਆਂ ਸਮੱਸਿਆ ਲਈ ਆ ਸਕਦੇ ਨੇ। ਔਰ ਕੱਲ੍ਹ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਔਰ ਭਗਵੰਤ ਮਾਨ ਨੇ ਕਈ ਮਸਲਿਆਂ ਤੇ ਅਫਸਰਾਂ ਨੂੰ ਸਿੱਧਾ ਟੈਲੀਫੋਨ ਹੀ ਲਾ ਲਿਆ। ਔਰ ਇਹ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਡਾਇਰੈਕਟ ਟੈਲੀਫੋਨ ਅਫਸਰਾਂ ਨੂੰ ਲਾ ਕੇ ਆਮ ਲੋਕਾਂ ਦੇ ਕੰਮਾਂ ਦੇ ਲਈ ਉਹਨਾਂ ਨੂੰ ਹੁਕਮ ਦਿੰਦਾ ਹੈ, ਔਰ ਇਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਕੰਮ ਹੈ ਜਿਹੜੇ ਮੌਕੇ ਤੇ ਹੋਏ ਨੇ। ਔਰ ਆਮ ਦਿਨਾਂ ਦੇ ਵਿੱਚ ਵੀ ਮੁੱਖ ਮੰਤਰੀ ਕਈ ਵਾਰ ਅਫਸਰਾਂ ਨੂੰ ਟੈਲੀਫੋਨ ਦੇ ਉੱਤੇ ਆਮ ਲੋਕਾਂ ਦੇ ਕੰਮਾਂ ਦੀ ਹਦਾਇਤ ਕਰਦੇ ਨੇ। ਸੋ ਕੱਲ੍ਹ ਵੀ ਉਹਨਾਂ ਨੇ ਜਿਹੜੇ ਕਰੋਨਾ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ, ਭਾਵੇਂ ਉਹ ਸਮਾਜ ਸੇਵੀ ਸੀ, ਭਾਵੇਂ ਉਹ ਐਨਜੀਓ ਸੀ, ਔਰ 1186 ਇੱਕ ਜਿਹੜੀ ਸੰਸਥਾ ਹੈ, ਉਸ ਮਾਮਲੇ 'ਚ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਨੂੰ ਹੀ ਭਗਵੰਤ ਮਾਨ ਨੇ ਫੋਨ ਲਾ ਕੇ ਉਹਨਾਂ ਦੀ ਨੌਕਰੀ ਦਾ ਇੰਤਜ਼ਾਮ ਕਰਨ ਨੂੰ ਕਿਹਾ, ਜਿਹਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਜੋ ਹਾਈ ਕੋਰਟ ਦੇ ਸਾਨੂੰ ਨਿਰਦੇਸ਼ ਨੇ, ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਹਾਈ ਕੋਰਟ ਦੇ ਨਿਰਦੇਸ਼ਾਂ ਮੁਤਾਬਕ ਇਹਨਾਂ ਨੂੰ ਨੌਕਰੀ ਦੇਣਾ ਚਾਹੁੰਦੇ ਹਾਂ ਤੇ ਹੋਰਾਂ ਨੂੰ ਵੀ ਦੇਵਾਂਗੇ। ਕਹਿਣ ਦਾ ਮਤਲਬ ਹੈ ਕਿ ਮੁੱਖ ਮੰਤਰੀ ਨੇ ਜਿਹੜੇ ਵਿਰੋਧੀਆਂ ਦੇ ਇਲਜ਼ਾਮ ਸੀ ਕਿ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਨੇ ਜਲੰਧਰ ਆਉਣਾ ਨਹੀਂ, ਇਹ ਚੋਣ ਵਾਅਦੇ ਨੇ, ਉਹਨਾਂ ਨੂੰ ਝੂਠਾ ਪਾਇਆ। ਤੇ ਆਉਂਦੇ ਦਿਨਾਂ ਦੇ ਵਿੱਚ ਵੀ ਹਰ ਹਫ਼ਤੇ 1-2 ਦਿਨ ਮੁੱਖ ਮੰਤਰੀ ਅਗਰ ਜਲੰਧਰ ਪਹੁੰਚਦੇ ਨੇ, ਉਹਦੇ ਨਾਲ ਜਲੰਧਰ ਔਰ ਮਾਝੇ ਔਰ ਦੁਆਬੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਸੰਗਰੂਰ ਦੇ ਵਿੱਚ ਅਕਸਰ ਮੁੱਖ ਮੰਤਰੀ ਦਾ ਘਰ ਹੈ, ਉੱਥੇ ਜਾਂਦੇ ਨੇ, ਤੇ ਚੰਡੀਗੜ੍ਹ ਦੇ ਵਿੱਚ ਤਾਂ ਉਹ ਸ਼ਿਕਾਇਤਾਂ ਸੁਣਦੇ ਹੀ ਨੇ, ਆਪਣੇ ਦਫ਼ਤਰ 'ਚ ਲਗਾਤਾਰ ਕੰਮਕਾਰ ਕਰਦੇ। ਸੋ ਇਹ ਚੋਣਾਂ ਤੋਂ ਬਾਅਦ ਦੀ ਇੱਕ ਨਵੀਂ ਡਿਵੈਲਪਮੈਂਟ ਹੈ ਜਿਹਦੇ ਨਾਲ ਹੁਣ ਆਉਂਦੇ ਦਿਨਾਂ 'ਚ ਸਿਆਸਤ ਭਖੇਗੀ। ਔਰ ਅਗਰ ਆਮ ਲੋਕਾਂ ਦੇ ਇਸ ਤਰ੍ਹਾਂ ਕੰਮ ਹੋਣਗੇ ਤੇ ਉਹਦੇ ਨਾਲ ਜਿਹੜਾ ਪ੍ਰਸ਼ਾਸਨ ਹੈ ਜਾਂ ਹੋਰ ਅਫਸਰ ਨੇ, ਉਹਨਾਂ ਤੇ ਵੀ ਇਹ ਦਬਾਅ ਬਣੇਗਾ ਕਿ ਉਹ ਜਲਦੀ ਲੋਕਾਂ ਦੇ ਕੰਮ ਕਰਨ, ਕਿਉਂਕਿ ਇਹ ਨਾ ਹੋਵੇ ਕਿਤੇ ਮੁੱਖ ਮੰਤਰੀ ਦਾ ਫੋਨ ਆ ਜਾਏ।
ਜੀ ਬਿਲਕੁਲ। ਸੋ dalla ਜੀ, ਅੱਗੋਂ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ। ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਨੇ ਕਿਸਾਨਾਂ ਦੀ ਐਂਟਰੀ ਕਰਵਾ ਦਿੱਤੀ ਹੈ। ਸੋ ਜਿਸ ਤਰੀਕੇ ਨਾਲ ਮਾਹੌਲ ਬਣਿਆ ਸੀ, ਕਹਿ ਸਕਦੇ ਹਾਂ ਕਿ ਕਿਸਾਨਾਂ ਦੀ ਆਵਾਜ਼ ਬਣਨਗੇ ਰਾਹੁਲ ਗਾਂਧੀ। ਤੇ ਕੀ ਕਹਿਣਾ ਚਾਹੋਗੇ ਤੁਸੀਂ ਕਿਸਾਨਾਂ ਦੀ ਔਰ ਰਾਹੁਲ ਗਾਂਧੀ ਵਿਚਕਾਰ ਜਿਹੜੀ meeting ਹੋਈ ਔਰ ਉਸ meeting ਤੋਂ ਬਾਅਦ ਕਿਸਾਨਾਂ ਨੇ ਵੀ ਤੇ ਰਾਹੁਲ ਗਾਂਧੀ ਨੇ ਵੀ ਜੋ ਹੈ ਵੱਡੇ ਵੱਡੇ ਐਲਾਨ ਕੀਤੇ ਨੇ, ਉਹ ਐਲਾਨ ਕਿਹੜੇ ਕੀਤੇ, ਉਹਨਾਂ ਬਾਰੇ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਔਰ ਜਿਹੜੀ ਇਹ meeting ਹੋਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕੱਲ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਜਿਹੜੇ 12 ਮੈਂਬਰੀ ਇੱਕ ਡੈਲੀਗੇਟ ਹੈ, ਜਿਹਦੇ ਚ ਸੰਯੁਕਤ ਕਿਸਾਨ ਮੋਰਚਾ ਦੇ ਨੁਮਾਇੰਦੇ ਸੀ, ਕਿਸਾਨ ਮਜ਼ਦੂਰ ਜਥੇਬੰਦੀ ਦੇ ਨੁਮਾਇੰਦੇ ਸੀ ਔਰ ਹੋਰ ਜਥੇਬੰਦੀਆਂ ਦੇ ਨੁਮਾਇੰਦੇ ਸੀ, ਇੱਕ 12 ਮੈਂਬਰੀ ਡੈਲੀਗੇਸ਼ਨ ਹੈ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਲੀਡਰ ਆਫ ਓਪੋਜੀਸ਼ਨ ਦੇ ਦਫ਼ਤਰ ਦੇ ਵਿੱਚ ਜਾਣਾ ਸੀ ਮਿਲਣ। ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਦਾਖਲਾ ਨਹੀਂ ਦਿੱਤਾ ਗਿਆ। ਕਾਫੀ ਰੌਲਾ ਰੱਪਾ ਪਿਆ, ਇਹ ਗੱਲ ਮੀਡੀਆ ਦੇ ਵਿੱਚ ਵੀ ਆਈ, ਜਿਸ ਤੋਂ ਬਾਅਦ ਆਖਰਕਾਰ ਰਾਹੁਲ ਗਾਂਧੀ ਦੇ ਦਫ਼ਤਰ 'ਚ ਉਹ ਲੋਕ ਗਏ। ਮਤਲਬ ਕਿ ਕਿਸਾਨ ਪਾਰਲੀਮੈਂਟ ਦੇ ਵਿੱਚ ਦਾਖਲ ਹੋਏ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਮਿਲੇ, ਉਹਨਾਂ ਦੇ ਦਫ਼ਤਰ 'ਚ meeting ਹੋਈ ਔਰ ਉਹਦੇ ਵਿੱਚ ਸਾਡੇ ਪੰਜਾਬ ਦੇ ਕਈ ਮੈਂਬਰ ਪਾਰਲੀਮੈਂਟ ਮੌਜੂਦ ਰਹੇ, ਚਰਨਜੀਤ ਚੰਨੀ, ਅਮਰ ਸਿੰਘ, ਡਾਕਟਰ ਅਮਰ ਸਿੰਘ, congress ਪ੍ਰੈਜ਼ੀਡੈਂਟ punjab ਦੇ ਰਾਜਾ ਵੜਿੰਗ, ਗੁਰਜੀਤ ਔਜਲਾ ਵੀ ਉੱਥੇ ਮੌਜੂਦ ਰਹੇ ਰਾਹੁਲ ਗਾਂਧੀ ਵੇਲੇ। ਸੋ ਲਗਭਗ ਸਾਰੇ ਮੈਂਬਰ ਪਾਰਲੀਮੈਂਟ punjab ਦੇ congress ਦੇ ਉਹ ਮੌਜੂਦ ਰਹੇ ਔਰ ਰਾਹੁਲ ਗਾਂਧੀ ਦੇ ਨਾਲ meeting ਕਿਸਾਨਾਂ ਦੀ ਹੋਈ। ਕਿਸਾਨਾਂ ਦੀ ਮੰਗ, ਵੱਡੀ ਮੰਗ ਇਹ ਹੈ ਕਿ ਕਿਉਂਕਿ congress ਨੇ ਵੀ ਇਹ ਵਾਅਦਾ ਕੀਤਾ ਸੀ ਕਿ ਅਗਰ ਸਾਡੀ ਸਰਕਾਰ ਆਉਂਦੀ ਹੈ india ਦੀ ਤੇ ਅਸੀਂ ਐਮਐਸਪੀ ਨੂੰ ਲੀਗਲ ਗਰੰਟੀ ਦੇ ਤੌਰ ਤੇ ਕਾਨੂੰਨ 'ਚ ਤਬਦੀਲ ਕਰਾਂਗੇ। ਹੁਣ ਸਰਕਾਰ ਤਾਂ india ਦੀ ਆਈ ਨਹੀਂ, ਪਰ ਕਿਸਾਨ ਆ ਗਏ ਰਾਹੁਲ ਗਾਂਧੀ ਕੋਲੇ ਕਿ ਤੁਸੀਂ ਹੁਣ ਆਪਣਾ ਵਾਅਦਾ ਜਿਹੜਾ ਕੀਤਾ ਸੀ, ਤੁਹਾਡੀ ਤਾਂ ਸਰਕਾਰ ਆਈ ਨਹੀਂ, ਪਰ ਜਿਹੜੀ ਸਰਕਾਰ ਹੈ ਤੁਸੀਂ ਉਹਦੇ ਅੱਗੇ ਜ਼ੋਰ ਲਾਓ। ਰਾਹੁਲ ਗਾਂਧੀ ਨੂੰ ਕਿਹਾ ਗਿਆ ਕਿ ਤੁਸੀਂ ਵੀ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰੋ ਵਿਰੋਧੀ ਧਿਰ ਦੇ ਤੌਰ ਤੇ। ਉਹ ਕਹਿੰਦੇ ਮੈਂ india ਗੱਠਜੋੜ ਦੇ ਬਾਕੀ ਮੈਂਬਰਾਂ ਨਾਲ ਗੱਲ ਕਰਕੇ ਇਹਦੇ ਤੇ ਜਲਦ ਫੈਸਲਾ ਕਰਾਂਗਾ। ਉਮੀਦ ਹੈ, ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਪ੍ਰਾਈਵੇਟ ਮੈਂਬਰ ਬਿੱਲ ਐਮਐਸਪੀ ਦੀ ਲੀਗਲ ਗਰੰਟੀ ਤੇ ਲੈ ਕੇ ਆਉਣਗੇ ਔਰ ਸਾਡੇ ਮੁਲਕ ਦੀ ਜਿਹੜੀ ਸਿਆਸਤ ਹੈ ਅਗਲੇ 2, 3, 4 ਸਾਲ ਉਹ ਐਮਐਸਪੀ ਨੂੰ ਲੀਗਲ ਗਰੰਟੀ ਦੇ ਕਾਨੂੰਨ ਬਣਾਉਣ ਦੇ ਉੱਤੇ ਭਖੇਗੀ, ਕਿਉਂਕਿ ਐਡੀ ਛੇਤੀ ਲੱਗਦਾ ਨਹੀਂ ਕਿ bjp ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਬਣਾਏਗੀ। ਸੋ ਵਿਰੋਧੀ ਧਿਰਾਂ ਨੂੰ ਸੰਘਰਸ਼ ਕਰਨਾ ਪੈਣਾ ਹੈ, ਰਾਹੁਲ ਗਾਂਧੀ ਉਹਦੀ ਅਗਵਾਈ ਕਰ ਸਕਦੇ ਨੇ। ਪਰ ਅਗਰ ਕਿਸਾਨ ਰਾਹੁਲ ਗਾਂਧੀ ਦੇ ਨਾਲ ਆ ਗਏ, ਜਦੋਂ ਰਾਹੁਲ ਗਾਂਧੀ ਨੇ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰਤਾ, ਤੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ bjp ਨੂੰ ਤਕੜਾ ਝਟਕਾ ਲੱਗ ਸਕਦਾ ਹੈ, ਕਿਉਂਕਿ ਜਿਹੜੇ ਸਾਡੇ ਕਿਸਾਨ ਨੇ ਹਰਿਆਣੇ ਤੇ punjab ਦੇ ਲਗਭਗ ਇੱਕੋ ਜਿਹੀ ਤਬੀਅਤ ਦੇ ਨੇ। ਯੂਪੀ 'ਚ ਵੀ ਨੁਕਸਾਨ bjp ਨੂੰ ਹੋ ਸਕਦਾ ਹੈ, ਮਹਾਰਾਸ਼ਟਰ ਦੀਆਂ ਚੋਣਾਂ 'ਚ ਹੋ ਸਕਦਾ ਹੈ, ਪੱਛਮੀ ਬੰਗਾਲ 'ਚ ਹੋ ਸਕਦਾ ਹੈ ਭਵਿੱਖ, ਕਿਉਂਕਿ ਦੇਸ਼ ਦੇ ਕਿਸਾਨ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਬਣੇ। ਪਰ ਅਗਰ ਵਿਰੋਧੀ ਧਿਰ ਦੇ ਲੀਡਰ ਦਾ ਸਾਥ ਮਿਲ ਗਿਆ ਔਰ ਕਿਸਾਨ ਰਾਹੁਲ ਗਾਂਧੀ ਦੇ ਨਾਲ ਖੜ ਗਏ, ਤੇ ਫਿਰ ਇਹ ਬਹੁਤ ਵੱਡੀ ਜਿੱਤ ਰਾਹੁਲ ਗਾਂਧੀ ਦੀ ਹੋਏਗੀ। ਹੁਣ ਇਹ ਵੀ ਕਿਸਾਨਾਂ ਨੇ ਇਤਰਾਜ਼ ਪ੍ਰਗਟ ਕੀਤਾ ਕਿ ਹਰਿਆਣੇ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਸਾਨ ਸੀ, ਵੱਖ-ਵੱਖ ਅੰਦੋਲਨਾਂ 'ਚ ਉਹਨਾਂ ਤੇ ਲਾਠੀ ਚਾਰਜ, ਗੋਲੀਬਾਰੀ ਵੀ ਕੀਤੀ ਗਈ ਤੇ bjp ਦੀ ਸਰਕਾਰ ਨੇ, ਹਰਿਆਣੇ ਵਾਲੀ ਨੇ ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਗੈਲੈਂਟਰੀ ਅਵਾਰਡ ਦੇਣ ਦਾ ਫੈਸਲਾ ਕੀਤਾ ਔਰ ਕਿਸਾਨ ਇਹਦਾ ਵਿਰੋਧ ਕਰ ਰਹੇ ਨੇ। ਕਿਸਾਨ ਇਹਦੀ ਤੁਲਨਾ ਇਸ ਰੂਪ 'ਚ ਕਰ ਰਹੇ ਨੇ ਕਿ ਜਿਵੇਂ ਜਲਿਆਂਵਾਲੇ ਬਾਗ ਤੋਂ ਬਾਅਦ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਗਿਆ ਉਸ ਵੇਲੇ ਦੀ ਬ੍ਰਿਟਿਸ਼ ਸਰਕਾਰ ਨੇ, ਸਾਡੀ ਸਰਕਾਰ ਇੰਜ ਨਾ ਕਰੇ, bjp ਇੰਜ ਨਾ ਕਰੇ ਕਿ ਜਿਨ੍ਹਾਂ ਅਫਸਰਾਂ ਦੀ ਡਿਊਟੀ ਕਿਸਾਨ ਅੰਦੋਲਨ ਤੇ ਸਖਤੀ ਕਰਨ ਦੀ ਸੀ ਜਾਂ ਕੰਟਰੋਲ ਕਰਨ ਦੀ ਸੀ ਤੇ ਕਾਨੂੰਨ ਦੇ ਹਵਾਲੇ ਨਾਲ ਜਿਨ੍ਹਾਂ ਨੇ ਸਖਤੀ ਕੀਤੀ, ਹਵਾਈ ਫਾਇਰਿੰਗ ਕੀਤੀ, ਅੱਥਰੂ ਗੈਸ ਦੇ ਗੋਲੇ ਛੱਡੇ, ਫਾਇਰਿੰਗ ਕੀਤੀ, ਉਹਨਾਂ ਚੋਂ ਕੁਝ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਹਦਾ ਵਿਰੋਧ ਕੀਤਾ ਉਹਨਾਂ ਨੇ ਔਰ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਵੀ ਕਰੋ। ਮੈਨੂੰ ਲੱਗਦਾ ਹੈ ਇਸ ਮਸਲੇ ਤੇ ਰਾਹੁਲ ਗਾਂਧੀ ਵੀ ਆਵਾਜ਼ ਬਣਾਉਣਗੇ ਔਰ ਅਗਰ bjp ਨੇ ਉਹਨਾਂ ਲੀਡਰਾਂ, ਉਹਨਾਂ ਅਫਸਰਾਂ ਨੂੰ ਸਨਮਾਨਿਤ ਕਰਤਾ, ਕਿਤੇ ਇਹ ਇੱਕ ਵੱਡਾ ਮੁੱਦਾ ਨਾ ਬਣ ਜੇ ਹਰਿਆਣੇ 'ਚ, ਕਿਉਂਕਿ ਹਰਿਆਣੇ 'ਚ bjp ਦੀ ਸਥਿਤੀ ਪਹਿਲਾਂ ਹੀ ਪਤਲੀ ਹੈ, ਜਿਵੇਂ ਦਾਲ 'ਚ ਪਾਣੀ ਜ਼ਿਆਦਾ ਪੈ ਜੇ, ਇਸ ਤਰੀਕੇ ਦੀ ਸਿਆਸੀ ਸਥਿਤੀ ਬਣ ਗਈ। ਹੁਣ ਉਹਦੇ ਨਾਲ ਪਹਿਲਾਂ ਹੀ ਲੋਕ ਸਭਾ ਚੋਣਾਂ 'ਚ 5 ਸੀਟਾਂ bjp ਹਾਰ ਗਈ, ਕਿਸਾਨ ਅੰਦੋਲਨ bjp ਨੇ ਨਿਬੇੜਿਆ ਨਹੀਂ, ਕਿਸਾਨ ਵੱਡੇ ਪੱਧਰ ਤੇ bjp ਤੋਂ ਨਾਰਾਜ਼ ਨੇ। ਬਜਟ 'ਚ ਹਰਿਆਣੇ ਤੇ ਪੰਜਾਬ ਦੇ ਕਿਸਾਨਾਂ ਲਈ ਕੋਈ ਖਾਸ ਗੱਲ ਆਈ ਨਹੀਂ। ਵੈਸੇ ਤਾਂ ਦੇਸ਼ ਦੇ ਕਿਸਾਨਾਂ ਲਈ ਕੋਈ ਖਾਸ ਗੱਲ ਬਜਟ 'ਚ ਨਹੀਂ ਆਈ। ਉਹ ਬਜਟ ਖੇਤੀਬਾੜੀ ਦਾ ਰੱਖਦੀਆਂ ਸਰਕਾਰਾਂ, ਉਹ ਤਾਂ ਪਹਿਲਾਂ ਵੀ ਰੱਖਦੀਆਂ ਨੇ, ਪਰ ਕਿਸਾਨ ਆਗੂ ਇਸ ਛੋਟੇ ਜਿਹੇ ਬਜਟ ਦੇ ਪ੍ਰੋਵੀਜ਼ਨ ਤੋਂ ਜ਼ਿਆਦਾ ਖੁਸ਼ ਨਹੀਂ, ਕਿਉਂਕਿ agriculture ਆਧਾਰਿਤ ਸਾਡਾ ਮੁਲਕ ਹੈ, ਬਹੁਤ ਵੱਡਾ ਸਾਡਾ ਬਜਟ ਖੇਤੀਬਾੜੀ ਦਾ ਹੋਣਾ ਚਾਹੀਦਾ ਸੀ ਜਿਹੜਾ ਨਹੀਂ ਬਣਿਆ। ਹੁਣ ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਕੋਲੇ ਮੌਕਾ ਹੈ ਕਿ ਉਹ ਕਿਸਾਨਾਂ ਦੇ ਅੰਦੋਲਨ ਦੀ ਅਗਵਾਈ ਕਰਨ ਔਰ ਪਾਰਲੀਮੈਂਟ ਦੇ ਵਿੱਚ ਉਹ ਅਗਵਾਈ ਕਰ ਸਕਦੇ ਨੇ। ਇਹਦੇ ਨਾਲ congress ਨੂੰ punjab 'ਚ ਵੀ ਫਾਇਦਾ ਹੈ, ਹਰਿਆਣੇ 'ਚ ਵੀ ਫਾਇਦਾ ਔਰ ਪੂਰੇ ਦੇਸ਼ 'ਚ ਵੀ ਫਾਇਦਾ ਹੈ। ਪਰ ਅਗਰ ਰਾਹੁਲ ਗਾਂਧੀ ਇਸ ਅੰਦੋਲਨ ਨੂੰ ਚੰਗੀ ਤਰ੍ਹਾਂ ਅੱਗੇ ਨਾ ਵਧਾ ਸਕੇ, ਅਗਰ ਕਿਸਾਨਾਂ ਦਾ ਰਾਹੁਲ ਗਾਂਧੀ ਤੋਂ ਮੋਹ ਭੰਗ ਹੋ ਗਿਆ, ਉਹਦੇ ਨਾਲ congress ਲਈ ਨੁਕਸਾਨ ਦੀ ਸਥਿਤੀ ਵੀ ਬਣ ਸਕਦੀ ਹੈ, ਕਿਉਂਕਿ congress ਜਿਹੜੇ ਕਿਸਾਨ ਨੇ ਉਹ ਕਦੇ ਵੀ ਸਿਆਸਤ ਨਹੀਂ ਕਰਦੇ। ਕਿਸਾਨ ਬੜੀ ਉਮੀਦ ਨਾਲ ਆਪਣੇ ਅੰਦੋਲਨ ਨੂੰ ਅੱਗੇ ਵਧਾਉਣ ਦੀ ਉਮੀਦ ਕਰਦੇ ਨੇ। ਅਗਰ ਰਾਹੁਲ ਗਾਂਧੀ ਕਿਸਾਨਾਂ ਦੀਆਂ ਉਮੀਦਾਂ ਤੇ ਖਰੇ ਨਿਕਲੇ, ਖਰੇ ਉਤਰੇ, ਤਾਂ ਕਿਸਾਨੀ ਤਾਕਤ ਰਾਹੁਲ ਗਾਂਧੀ ਨੂੰ ਭਵਿੱਖ 'ਚ ਪ੍ਰਧਾਨ ਮੰਤਰੀ ਦੇ ਅਹੁਦੇ ਵੱਲ ਵੀ ਤੋਰ ਸਕਦੀ ਹੈ। ਕਿਸਾਨਾਂ ਦੀ ਤਾਕਤ ਮੋੜ ਵੀ ਸਕਦੀ ਹੈ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਕਿਸੇ ਨੂੰ। ਸੋ ਇਸ ਕਰਕੇ ਦੇਖਦੇ ਹਾਂ ਹੁਣ ਰਾਹੁਲ ਗਾਂਧੀ ਕਿਸਾਨਾਂ ਦੇ ਮਸਲਿਆਂ ਨੂੰ ਕਿਵੇਂ ਚੱਕਦੇ ਨੇ। ਫਿਲਹਾਲ ਰਾਹੁਲ ਗਾਂਧੀ ਨੇ ਭਰੋਸਾ ਦਿੱਤਾ ਹੈ, ਕਿਸਾਨ ਵੀ ਆਸਵੰਦ ਨੇ।
ਬਿਲਕੁਲ ਠੀਕ ਗੱਲ ਕਹੀ ਹੈ ਤੁਸੀਂ dalla ਜੀ। ਉਧਰ ਆਪਾਂ ਗੱਲ ਕਰੀਏ, ਸ਼ੰਭੂ ਬੈਰੀਅਰ ਕਦੋਂ ਖੁੱਲੇਗਾ, ਇਸ ਦੇ ਉੱਪਰ ਤਾਂ ਸਭ ਦੀਆਂ ਨਜ਼ਰਾਂ ਬਣੀਆਂ ਹੀ ਹੋਈਆਂ ਨੇ, ਪਰ ਹਲੇ ਵੀ ਜੋ ਹੈ ਲੱਗਦਾ ਹੈ ਇੰਤਜ਼ਾਰ ਜਿਹੜਾ ਹੈ ਲੰਬਾ ਹੀ ਜਾਣ ਵਾਲਾ ਹੈ, ਕਿਉਂਕਿ ਸੁਪਰੀਮ ਕੋਰਟ ਨੇ ਸ਼ੰਭੂ ਬੈਰੀਅਰ ਖੋਲਣ ਤੇ ਹਲੇ ਵੀ ਰੋਕ ਲਗਾ ਦਿੱਤੀ ਹੈ। ਇਸ ਦੇ ਪਿੱਛੇ ਕੀ ਕਾਰਨ ਦੱਸੇ ਜਾ ਰਹੇ ਨੇ ਕਿ ਹਲੇ ਵੀ ਜੋ ਰੋਕ ਜਾਰੀ ਰੱਖੀ ਗਈ ਹੈ?
ਦੇਖੋ, ਹਰਿਆਣਾ ਦੀ ਸਰਕਾਰ ਨੇ ਇੱਕ ਪਟੀਸ਼ਨ ਤੇ ਫੈਸਲਾ ਕਰਕੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਪਟੀਸ਼ਨ ਤੇ ਫੈਸਲਾ ਕਰਕੇ ਹੁਕਮ ਦਿੱਤਾ ਸੀ ਕਿ 7 ਦਿਨਾਂ 'ਚ ਸ਼ੰਭੂ ਬੈਰੀਅਰ ਖੋਲ੍ਹਿਆ ਜਾਏ। ਉਹ ਨਹੀਂ ਖੁੱਲਿਆ। ਹਰਿਆਣਾ ਦੀ ਸਰਕਾਰ ਸੁਪਰੀਮ ਕੋਰਟ ਚਲੀ ਗਈ। ਸੁਪਰੀਮ ਕੋਰਟ ਨੇ ਨੋਟਿਸ ਕੀਤੇ, ਸਾਰਿਆਂ ਦੇ ਪੱਖ ਸੁਣੇ। ਹੁਣ ਕੱਲ ਫੇਰ ਸੁਣਵਾਈ ਹੋਈ ਹੈ। ਕੱਲ ਸੁਪਰੀਮ ਕੋਰਟ ਨੇ ਸ਼ੰਭੂ ਬੈਰੀਅਰ ਖੋਲਣ ਦਾ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਸੀ, ਉਹਨੂੰ ਇਨ ਬਿਨ ਰੱਖਣ ਦਾ ਐਲਾਨ ਕੀਤਾ ਹੈ ਕਿ ਸਟੇਟਸ ਕੋ ਰੱਖਿਆ ਜਾਵੇ, ਹਜੇ ਸ਼ੰਭੂ ਬੈਰੀਅਰ ਨਾ ਖੋਲ੍ਹਿਆ ਜਾਵੇ। ਫੈਸਲੇ ਤੇ ਰੋਕ ਲਾਈ, ਹਾਈ ਕੋਰਟ ਦੇ ਫੈਸਲੇ ਤੇ ਰੋਕ ਲਾ ਦਿੱਤੀ। ਸੁਪਰੀਮ ਕੋਰਟ ਦਾ ਇਹ ਮੰਨਣਾ ਹੈ, ਸਾਰੇ ਪੱਖ ਸੁਪਰੀਮ ਕੋਰਟ ਨੇ ਸੁਣੇ, ਕਿਸਾਨਾਂ ਦੇ ਵਕੀਲਾਂ ਦੀ ਗੱਲ ਵੀ ਸੁਣੀ, ਜਿਹੜੇ ਸਰਕਾਰੀ ਵਕੀਲ ਨੇ ਭਾਰਤ ਸਰਕਾਰ ਦੇ ਉਹਨਾਂ ਦੀ ਗੱਲ ਵੀ ਸੁਣੀ ਔਰ ਸਾਰਿਆਂ ਨੇ ਆਪਣੇ ਆਪਣੇ ਤਰਕ ਦਿੱਤੇ। ਹਰਿਆਣਾ ਦੀ ਸਰਕਾਰ ਇਹਨੂੰ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜੋੜ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਸ਼ਾਂਤੀਪੂਰਵਕ ਬੈਠੇ ਹਾਂ, ਦਿੱਲੀ ਜਾਣਾ ਸਾਡਾ ਹੱਕ ਹੈ, ਸਾਨੂੰ ਜਾਣ ਦਿੱਤਾ ਜਾਵੇ। ਹੁਣ ਸੁਪਰੀਮ ਕੋਰਟ ਨੇ ਇੱਕ ਪ੍ਰਸਤਾਵ ਦਿੱਤਾ ਹੈ। ਸੁਪਰੀਮ ਕੋਰਟ ਕਹਿੰਦੀ ਹਰਿਆਣਾ ਤੇ ਪੰਜਾਬ ਦੀਆਂ ਸਰਕਾਰਾਂ ਨਾਮ ਪੇਸ਼ ਕਰਨ, ਸੁਝਾਉਣ ਸਾਨੂੰ, ਅਸੀਂ ਚਾਹੁੰਦੇ ਹਾਂ ਕਿ ਇੱਕ ਮਾਹਰਾਂ ਦੀ, ਉੱਘੀ ਸ਼ਖਸੀਅਤਾਂ ਦੀ, ਖੇਤੀਬਾੜੀ ਨਾਲ ਸੰਬੰਧਿਤ ਲੋਕਾਂ ਦੀ ਕਮੇਟੀ ਬਣਾ ਦਿੱਤੀ ਜਾਵੇ, ਜਿਹੜੇ ਬੁੱਧੀਜੀਵੀ ਲੋਕ ਨੇ। ਪੰਜਾਬ ਤੇ ਹਰਿਆਣੇ ਦੀਆਂ ਸਰਕਾਰਾਂ ਨਾਮ ਪੇਸ਼ ਕਰਨਗੀਆਂ, ਸੁਪਰੀਮ ਕੋਰਟ ਉਹ ਕਮੇਟੀ ਬਣਾਏਗੀ। ਉਹ ਕਮੇਟੀ ਫਿਰ ਕਿਸਾਨਾਂ ਦੇ ਨਾਲ ਔਰ ਸਰਕਾਰ ਦੇ ਨਾਲ ਗੱਲਬਾਤ ਕਰੇਗੀ, ਪੰਜਾਬ ਸਰਕਾਰ ਨਾਲ ਵੀ, ਹਰਿਆਣਾ ਸਰਕਾਰ ਨਾਲ ਵੀ ਔਰ ਕਿਸਾਨਾਂ ਨਾਲ। ਉਹ ਕਮੇਟੀ ਇਹ ਫੈਸਲਾ ਕਰੇਗੀ ਕਿ ਕਿਸਾਨਾਂ ਔਰ ਸਰਕਾਰ ਦੇ ਵਿੱਚ ਸ਼ੰਭੂ ਬੈਰੀਅਰ ਨੂੰ ਲੈ ਕੇ ਜਿਹੜਾ ਰੇੜਕਾ ਹੈ, ਉਹਨੂੰ ਕਿਵੇਂ ਖਤਮ ਕੀਤਾ ਜਾਵੇ। ਪਰ ਮੈਨੂੰ ਇਹ ਲੱਗਦਾ ਕਿ ਹਫਤੇ ਦੇ ਵਿੱਚ ਵਿੱਚ ਨਾਮ ਮੰਗੇ ਨੇ। ਮੈਨੂੰ ਇਹ ਲੱਗਦਾ ਕਿ ਕਮੇਟੀ ਤਾਂ ਸੁਪਰੀਮ ਕੋਰਟ ਨੇ ਪਹਿਲਾਂ ਵੀ ਬਣਾਈ ਸੀ, ਜਦੋਂ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਕਮੇਟੀਆਂ ਬਣਦੀਆਂ ਨੇ, ਬਹੁਤ ਚਿਰ ਬਾਅਦ ਉਸ ਕਮੇਟੀ ਦੀ ਰਿਪੋਰਟ ਵੀ ਸਾਰਵਜਨਿਕ ਕੀਤੀ ਗਈ। ਪਰ ਮੈਨੂੰ ਇਹ ਲੱਗਦਾ ਕਿ ਇਹ ਮਾਮਲਾ ਫਿਲਹਾਲ ਲਟਕ ਗਿਆ। ਜਦੋਂ ਕਮੇਟੀ ਬਣੂਗੀ ਉੱਘੀਆਂ ਸ਼ਖਸੀਅਤਾਂ ਦੀ, ਫਿਰ ਉਹ ਪਹਿਲਾਂ ਕਿਸਾਨਾਂ ਨਾਲ meeting ਕਰੂ, ਫਿਰ ਸਰਕਾਰਾਂ ਨਾਲ, ਫਿਰ ਆਪਸ 'ਚ ਗੱਲਬਾਤ ਦੇ ਲਈ ਉਹ ਭੂਮਿਕਾ ਅਦਾ ਕਰਨਗੇ। ਇਹ ਮਾਮਲਾ ਫਿਰ ਲੰਬਾ ਪੈ ਸਕਦਾ ਹੈ। ਸ਼ੰਭੂ ਬੈਰੀਅਰ ਪੰਜਾਬ ਤੇ ਹਰਿਆਣੇ ਨੂੰ ਜੋੜਨ ਵਾਲਾ ਇੱਕ ਬੈਰੀਅਰ ਹੈ, ਇਹ ਟੋਲ ਪਲਾਜ਼ਾ ਵੀ ਹੈ ਇੱਥੇ ਔਰ ਇਹ ਸਰਹੱਦ ਵੀ ਹੈ ਪੰਜਾਬ ਤੇ ਹਰਿਆਣੇ ਦੀ। ਪਿਛਲੇ ਕਈ ਮਹੀਨਿਆਂ ਤੋਂ ਜਿਹੜੇ ਆਮ ਲੋਕ ਨੇ, ਉਹ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਇਹ ਬੈਰੀਅਰ ਕਿਉਂ ਨਹੀਂ ਖੁੱਲ ਰਿਹਾ। ਸਰਕਾਰਾਂ ਲਾਅ ਐਂਡ ਆਰਡਰ ਦੇ ਨਾਂ ਹੇਠ ਇਸ ਬੈਰੀਅਰ ਨੂੰ ਬੰਦ ਰੱਖ ਰਹੀਆਂ ਨੇ। ਵਪਾਰੀਆਂ ਦਾ, ਆਮ ਲੋਕਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਕਿਸਾਨ ਜਿਸ ਦਿਨ ਦਾ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਅਸੀਂ ਬੈਰੀਅਰ ਨਹੀਂ ਟੱਪਾਂਗੇ, ਕਿਸਾਨ ਬੈਰੀਅਰ ਦੇ ਲਾਗੇ ਨਹੀਂ ਗਏ। ਨਾ ਹੀ ਕਿਸਾਨਾਂ ਨੇ ਕਿਸੇ ਤਰ੍ਹਾਂ ਦਾ protest ਕੀਤਾ, ਵਿਰੋਧ ਕੀਤਾ, ਨਾ ਹੀ ਕਿਸਾਨ ਕੋਈ ਉੱਥੇ ਆਪਣੀਆਂ ਕੋਈ ਗੱਡੀਆਂ, ਟਰੈਕਟਰ, ਟਰਾਲੀਆਂ ਲੈ ਕੇ ਗਏ। ਸੋ ਮੈਨੂੰ ਲੱਗਦਾ ਹੈ ਕਿ ਲਾਅ ਐਂਡ ਆਰਡਰ ਦਾ ਅਗਰ ਇਹ ਮੁੱਦਾ ਇਸੇ ਤਰ੍ਹਾਂ ਬਣਿਆ ਰਿਹਾ ਤੇ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਹਰਿਆਣਾ ਦੀ ਸਰਕਾਰ ਨੂੰ ਇਹਦਾ ਵੱਡਾ ਖਮਿਆਜਾ ਪੋਲੀਟੀਕਲ ਚੋਣਾਂ 'ਚ ਭੁਗਤਣਾ ਪੈ ਸਕਦਾ ਹੈ। ਲੋਕਤੰਤਰ ਹੈ, ਲੋਕਤੰਤਰ 'ਚ ਲੋਕ ਆਪਣਾ ਫੈਸਲਾ ਵੋਟ ਦੇ ਰੂਪ 'ਚ ਦਿੰਦੇ ਨੇ। ਹਰਿਆਣੇ ਦੇ ਬਹੁਤ ਸਾਰੇ ਕਿਸਾਨ, ਬਹੁਤ ਸਾਰੇ ਲੋਕ ਇਸ ਗੱਲ ਦੇ ਵਿਰੋਧ 'ਚ ਨੇ ਕਿ ਸ਼ੰਭੂ ਬੈਰੀਅਰ ਨੂੰ ਨਾ ਖੋਲ੍ਹਿਆ ਜਾਵੇ। ਉਹ ਚਾਹੁੰਦੇ ਨੇ ਕਿ ਬੈਰੀਕੇਡ ਹਟਾਇਆ ਜਾਵੇ। ਕਿਸਾਨ ਵੀ ਚਾਹੁੰਦੇ ਨੇ ਹਰਿਆਣੇ ਦੇ ਕਿ ਇਹ ਰੋਕਾਂ ਹਟਾ ਦਿੱਤੀਆਂ ਜਾਣ ਤਾਂ ਕਿ ਪੰਜਾਬ ਦੇ ਕਿਸਾਨਾਂ ਨਾਲ ਮਿਲ ਕੇ ਉਹ ਜੰਤਰ ਮੰਤਰ ਜਾਣ ਜਾਂ ਉਹ ਰਾਮਲੀਲਾ ਮੈਦਾਨ ਦੇ ਵਿੱਚ ਜਾ ਕੇ ਆਪਣਾ ਅੰਦੋਲਨ ਅੱਗੇ ਵਧਾਉਣ ਔਰ ਭਾਰਤ ਦੀ ਸਰਕਾਰ ਉਹਨਾਂ ਦੀਆਂ ਗੱਲਾਂ ਸੁਣੇ। ਔਰ ਲੋਕ ਸਭਾ ਚੋਣਾਂ 'ਚ ਜਿਹੜੀਆਂ 5 ਸੀਟਾਂ bjp ਹਾਰੀ, ਉਹਦੇ ਪਿੱਛੇ ਕਿਸਾਨੀ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਇਹ ਲੱਗਦਾ ਸੀ ਕਿ ਲੋਕ ਸਭਾ 'ਚ 5 ਸੀਟਾਂ ਹਾਰਨ ਤੋਂ ਬਾਅਦ bjp ਦੇ ਲੋਕ ਇਹ ਗੱਲ ਨੂੰ ਮਹਿਸੂਸ ਕਰਨਗੇ ਕਿ ਕਿਤੇ ਨਾ ਕਿਤੇ ਅਸੀਂ ਕਿਸਾਨਾਂ ਦੇ ਮਸਲਿਆਂ ਨੂੰ ਗੰਭੀਰਤਾ ਦੇ ਨਾਲ ਨਹੀਂ ਸੁਣਿਆ, ਪਰ ਹਲੇ ਤੱਕ ਇਹ ਜਿਹੜਾ ਮਾਮਲਾ ਨਹੀਂ ਨਿਬੜਿਆ ਔਰ ਆਉਂਦੇ ਦਿਨਾਂ 'ਚ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਇਹ ਮਾਮਲਾ ਕਦੋਂ ਨਿਬੜਦਾ ਹੈ, ਕਿਉਂਕਿ ਇਸੇ ਸਾਲ ਹਰਿਆਣੇ ਦੇ ਵਿੱਚ ਚੋਣਾਂ ਨੇ ਔਰ ਅਗਰ ਅਗਲੇ 1-2 ਮਹੀਨੇ ਵੀ ਸ਼ੰਭੂ ਬੈਰੀਅਰ ਬੰਦ ਰਹਿ ਗਿਆ ਤਾਂ ਇਹ ਅੰਦੋਲਨ ਮੁੜ ਤੋਂ ਵੱਡਾ ਹੋ ਸਕਦਾ, ਕਿਉਂਕਿ ਕਿਸਾਨ ਨੇ ਜਿਹੜੇ ਉਹ ਤਾਂ ਰਾਹੁਲ ਗਾਂਧੀ ਤੱਕ ਪਹੁੰਚ ਗਏ, ਕਿਸਾਨ ਪਾਰਲੀਮੈਂਟ ਦੇ ਵਿੱਚ ਅੱਜ ਪਹੁੰਚ ਗਏ, ਜਗਜੀਤ ਸਿੰਘ ਡੱਲੇਵਾਲ ਕੱਲ੍ਹ ਪਹੁੰਚ ਗਏ, ਸਰਵਣ ਸਿੰਘ ਪੰਧੇਰ ਤੇ ਹੋਰ ਲੀਡਰ ਪਾਰਲੀਮੈਂਟ 'ਚ ਪਹੁੰਚ ਗਏ ਔਰ ਇਹਦੇ ਨਾਲ ਵਿਰੋਧੀ ਧਿਰਾਂ ਕਿਸਾਨ ਅੰਦੋਲਨ ਨੂੰ ਹਮਾਇਤ ਕਰਨਗੀਆਂ, ਜਿਹਦੇ ਨਾਲ ਹਰਿਆਣੇ 'ਚ, ਯੂਪੀ 'ਚ, ਮਹਾਰਾਸ਼ਟਰ 'ਚ bjp ਦੀ ਸਥਿਤੀ ਔਖੀ ਹੋ ਸਕਦੀ।
ਜੀ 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 ਬਿਲਕੁਲ ਸਹੀ ਗੱਲ ਹੈ dalla ਜੀ। ਅੱਗੇ ਖਬਰਾਂ ਦਾ ਸਿਲਸਿਲਾ ਵਧਾਉਂਦੇ ਹੋਏ ਗੱਲ ਆਪਾਂ ਅਕਾਲੀ ਦਲ ਔਰ ਸੁਖਬੀਰ ਬਾਦਲ ਦੀ ਵੀ ਜ਼ਰੂਰ ਕਰ ਲਈਏ। ਕੱਲ੍ਹ ਸੁਖਬੀਰ ਬਾਦਲ ਜੋ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਅਤੇ ਸੁਖਬੀਰ ਬਾਦਲ ਨੇ ਆਪਣੀ ਸਫਾਈ ਵਿੱਚ ਕਿਹੜੇ-ਕਿਹੜੇ ਤਰਕ ਦਿੱਤੇ, ਉਹਨਾਂ ਤੇ ਵੀ ਗੱਲ ਜ਼ਰੂਰ ਸਾਂਝੀ ਕਰਿਓ। ਤੇ ਅੱਗੇ ਜੇ ਆਪਾਂ ਗੱਲ ਕਰੀਏ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਨੇ, ਉਹ ਹੁਣ ਇਸ ਸਭ ਮਾਮਲੇ ਦੇ ਉੱਪਰ ਸੁਖਬੀਰ ਬਾਦਲ ਦੇ ਉੱਪਰ ਫੈਸਲਾ ਕਦੋਂ ਸੁਣਾਉਣਗੇ?
ਦੇਖੋ, 1 ਜੁਲਾਈ ਨੂੰ ਗਏ ਸੀ ਨਾਰਾਜ਼ ਅਕਾਲੀ, ਉਹਨਾਂ ਨੇ ਆਪਣਾ ਮਾਫੀ ਪੱਤਰ ਸੌਂਪਿਆ, ਚਿੱਠੀ ਸੌਂਪੀ, ਪਸ਼ਚਾਤਾਪ ਕੀਤਾ ਔਰ ਪ੍ਰਾਇਸ਼ਚਿਤ ਕਰਨ ਲਈ ਮੰਗ ਕੀਤੀ ਕਿ ਕੋਈ ਵੀ ਸਜ਼ਾ ਮਿਲੂਗੀ ਅਸੀਂ ਗੁਰੂ ਮਰਿਆਦਾ ਮੁਤਾਬਕ ਜਾਂ ਪੰਥਕ ਮਰਿਆਦਾ ਮੁਤਾਬਕ ਜਾਂ ਸ਼੍ਰੀ ਜਥੇਦਾਰ ਸਾਹਿਬ ਦੇ ਹੁਕਮ ਮੁਤਾਬਕ ਉਹ ਸਜ਼ਾ ਭੁਗਤਾਂਗੇ। ਮੁੱਖ 3-4 ਪੁਆਇੰਟ ਸੀ, ਸਾਰਿਆਂ ਨੂੰ ਪਤਾ ਹੈ।
ਕਿ ਡੇਰਾ ਸਿਰਸਾ ਦੇ ਮੁਖੀ ਨੂੰ ਮਾਫੀ ਕਿਉਂ ਦਿੱਤੀ ਗਈ, 90 ਲੱਖ ਦੇ ਇਸ਼ਤਿਹਾਰਾਂ ਦੀ ਗੱਲ ਸੀ, ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਣ ਦੀ ਗੱਲ ਸੀ ਔਰ ਬੇਅਦਬੀ ਔਰ ਜਿਹੜੇ ਗੋਲੀਕਾਂਡ ਵਰਗੇ ਮਾਮਲੇ ਸੀ ਉਹਨਾਂ ਦਾ ਇਨਸਾਫ ਨਾ ਦੇ ਸਕਣ ਦਾ ਗੁੱਸਾ, ਨਾਰਾਜ਼ਗੀ, ਰੋਸ ਸੀ। ਹੁਣ 15 ਜੁਲਾਈ ਨੂੰ meeting ਹੁੰਦੀ ਹੈ ਪੰਜ ਸਿੰਘ ਸਾਹਿਬਾਨਾਂ ਦੀ। ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਜਾਂਦਾ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ, ਸਪਸ਼ਟੀਕਰਨ ਦਿਓ। 15 ਤੋਂ ਕੱਲ 24 ਤਰੀਕ ਨੂੰ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ। ਉਹਨਾਂ ਦੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਸੀ, ਐਸਜੀਪੀਸੀ ਦੇ ਪ੍ਰਧਾਨ ਸੀ, ਮਹੇਸ਼ ਇੰਦਰ ਸਿੰਘ ਗਰੇਵਾਲ ਸੀ ਔਰ ਉਹਨਾਂ ਦੇ ਨਾਲ ਭੁੰਦੜ ਸਾਹਿਬ ਸੀ, ਬਲਵਿੰਦਰ ਸਿੰਘ ਭੁੰਦੜ, ਇੱਕ ਹੋਰ ਉਹਨਾਂ ਦੇ ਨਾਲ ਲੀਡਰ ਸੀ, ਉਹਨਾਂ ਦਾ ਨਾਮ ਮੇਰੇ ਜ਼ਿਹਨ ਚੋਂ ਨਿਕਲ ਗਿਆ। ਸੋ ਇਹ ਲੀਡਰ ਤਸਵੀਰ 'ਚ ਵੀ ਨਜ਼ਰ ਆਉਂਦੇ ਨੇ ਜਦੋਂ ਸੁਖਬੀਰ ਸਿੰਘ ਬਾਦਲ ਇੱਕ ਲਿਫਾਫਾ, ਚਿੱਠੀ ਦਾ ਲਿਫਾਫਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਰਹੇ ਸੀ ਔਰ ਜਿਹਦੇ ਵਿੱਚ ਉਹਨਾਂ ਦਾ ਸਪਸ਼ਟੀਕਰਨ ਸੀ। ਆਮ ਤੌਰ ਤੇ ਪਹਿਲਾਂ ਵਿਵਾਦ ਬਹੁਤ ਰਹਿੰਦਾ ਸੀ ਹਰਜੋਤ ਜੀ ਕਿ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣਨਾ ਹੁੰਦਾ ਹੈ ਤੇ ਵੱਡੇ ਪ੍ਰਕਾਸ਼ ਸਿੰਘ ਬਾਦਲ ਸੀ ਜਿਹੜੇ, ਉਹ ਇੱਕ ਲਿਫਾਫਾ ਭੇਜਦੇ ਸੀ ਤੇ ਉਹ ਜਦੋਂ meeting ਹੁੰਦੀ ਸੀ ਐਸਜੀਪੀਸੀ ਦੇ ਚੁਣੇ ਹੋਏ ਮੈਂਬਰਾਂ ਦੀ, ਤੇ ਉਸ meeting ਦੇ ਵਿੱਚ, ਇਜਲਾਸ ਦੇ ਵਿੱਚ ਉਹ ਲਿਫਾਫਾ ਖੋਲ੍ਹਿਆ ਜਾਂਦਾ ਸੀ ਤੇ ਉਸ ਲਿਫਾਫੇ ਚੋਂ ਇੱਕ ਨਾਮ ਨਿਕਲਦਾ ਸੀ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਸੀ। ਪਰ ਕੱਲ੍ਹ ਇੱਕ ਵੱਖਰਾ ਲਿਫਾਫਾ ਸੀ। ਕੱਲ੍ਹ ਦੇ ਲਿਫਾਫੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਤਰੀਕੇ ਨਾਲ ਮਾਫੀ ਮੰਗ ਰਿਹਾ ਸੀ। ਜਿਹੜੀ ਇਹ ਚਿੱਠੀ ਹੈ, ਇਹਦੇ 'ਚ ਨਿਸ਼ਚਿਤ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਮਾਫੀ ਮੰਗੀ ਹੋਣੀ ਹੈ, ਕਿਉਂਕਿ ਜੋ ਕੁਝ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵੇਲੇ ਹੋਇਆ, ਨੈਤਿਕਤਾ ਦੇ ਆਧਾਰ ਤੇ ਪਹਿਲਾਂ ਵੀ ਉਹਨਾਂ ਨੇ ਕਈ ਵਾਰੀ ਉਹਦੀ ਮਾਫੀ ਮੰਗੀ। ਉਹ ਕਈ ਵਾਰ ਕਹਿ ਚੁੱਕੇ ਨੇ ਕਿ ਜਾਣੇ ਅਣਜਾਣੇ 'ਚ ਜਿਹੜੀਆਂ ਭੁੱਲਾਂ ਹੋਈਆਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਔਰ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਔਰ ਸਾਨੂੰ ਪਤਾ ਹੈ ਉੱਥੇ ਆ ਕੇ ਅਰਦਾਸ ਵੀ ਕੀਤੀ ਸੀ ਔਰ ਉਹਨਾਂ ਨੇ ਜੋੜਿਆਂ ਦੀ ਸੇਵਾ ਵੀ ਕੀਤੀ ਸੀ। ਸੁਖਬੀਰ ਸਿੰਘ ਬਾਦਲ ਔਰ ਹੋਰ ਕਈ ਲੀਡਰ ਸਾਨੂੰ ਉਸ ਵੇਲੇ ਨਜ਼ਰ ਆਏ। ਔਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਆਪਣਾ ਸਪਸ਼ਟੀਕਰਨ ਦਿੱਤਾ ਹੈ, ਉਹਦੇ ਨਾਲ ਨਾਲ ਇੱਕ ਚਿੱਠੀ ਸੌਂਪੀ ਹੈ ਜਿਹੜੀ 17 ਅਕਤੂਬਰ 2015 ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਵੇਲੇ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖੀ ਸੀ, ਜਿਹ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਗੱਲਾਂ ਤੇ ਦੁੱਖ ਵੀ ਪ੍ਰਗਟ ਕੀਤਾ ਜਿਹੜੀਆਂ ਬੇਅਦਬੀ ਔਰ ਗੋਲੀਕਾਂਡ ਦੀਆਂ ਘਟਨਾਵਾਂ ਵਾਪਰੀਆਂ, ਔਰ ਉਹਨਾਂ ਨੇ ਇੱਕ ਤਰੀਕੇ ਨਾਲ ਪਸ਼ਚਾਤਾਪ ਵੀ ਕੀਤਾ ਔਰ ਕਿਵੇਂ ਉਹ ਬਹੁਤ ਜ਼ਿਆਦਾ ਦੁਖੀ ਸੀ ਉਹਨਾਂ ਘਟਨਾਵਾਂ ਤੋਂ, ਕਿਵੇਂ ਉਹ ਅਰਦਾਸ ਕਰ ਰਹੇ ਸੀ ਕਿ ਵਾਹਿਗੁਰੂ ਉਹਨਾਂ ਨੂੰ ਤਾਕਤ ਬਖਸ਼ੇ, ਇਹਨਾਂ ਹਾਲਾਤਾਂ ਚੋਂ ਉਹ ਬਾਹਰ ਨਿਕਲਣ।
ਉਹ ਚਿੱਠੀ ਉਸ ਵੇਲੇ ਵੀ ਮੀਡੀਆ ਦੇ ਵਿੱਚ ਉਹਦਾ ਚਰਚਾ ਤਾਂ ਹੋਇਆ ਸੀ, ਪਰ ਉਹ ਚਿੱਠੀ ਦੇ ਵਿੱਚ ਕੀ ਕੀ ਲਿਖਿਆ ਗਿਆ ਸੀ, ਉਸ ਵੇਲੇ ਬਹੁਤਾ ਜ਼ਿਆਦਾ ਇਹਦੇ ਉੱਤੇ ਡਿਬੇਟ ਡਿਸਕਸ਼ਨ ਨਹੀਂ ਹੋਈ। ਪਰ ਹਾਂ, ਉਸ ਵੇਲੇ ਗੱਲ ਬਾਹਰ ਆਈ ਖਬਰ ਦੇ ਰੂਪ ਕਿ ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀ ਲਿਖੀ ਹੈ ਔਰ ਆਪਣੇ ਮਨ ਦੀ ਵਿਅਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਰੱਖੀ ਹੈ। ਇੱਕ ਤਰੀਕੇ ਨਾਲ ਉਹਨਾਂ ਨੇ ਪਸ਼ਚਾਤਾਪ ਵੀ ਕੀਤਾ ਹੈ, ਹਲਕੀ ਹਲਕੀ ਗੱਲ ਨਿਕਲੀ ਸੀ। ਹਾਲਾਂਕਿ ਉਸ ਵੇਲੇ ਇਹ ਵੀ ਗੱਲ ਤੁਰੀ, ਕਈ ਲੋਕਾਂ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਅਸਤੀਫਾ ਸੌਂਪ ਸਕਦੇ ਨੇ, ਪ੍ਰਕਾਸ਼ ਸਿੰਘ ਬਾਦਲ ਅਸਤੀਫਾ ਦੇ ਸਕਦੇ ਨੇ। ਉਦੋਂ ਇਹ ਗੱਲ ਤੁਰੀ ਵੀ, ਪਰ ਉਦੋਂ ਇਹ ਵੀ ਗੱਲ ਤੁਰੀ ਕਿ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਹਿੱਸਾ ਹੈ ਜਿਹੜਾ ਨਹੀਂ ਚਾਹੁੰਦਾ ਕਿ ਪ੍ਰਕਾਸ਼ ਸਿੰਘ ਬਾਦਲ ਅਸਤੀਫਾ ਦੇਣ। ਉਹ ਚਾਹੁੰਦੇ ਸੀ ਕਿ ਅਗਰ ਅਸੀਂ ਅਸਤੀਫਾ ਦਿੱਤਾ ਤੇ ਸਾਡੇ ਲਈ ਸਥਿਤੀਆਂ ਪੋਲੀਟੀਕਲ ਤੌਰ ਤੇ ਹੋਰ ਜ਼ਿਆਦਾ ਖਰਾਬ ਹੋ ਸਕਦੀਆਂ ਨੇ, ਉਹਦੇ ਨਾਲੋਂ ਚੰਗਾ ਕਿ ਪ੍ਰਕਾਸ਼ ਸਿੰਘ ਬਾਦਲ ਅਸਤੀਫਾ ਨਾ ਦੇਣ ਔਰ ਸਰਕਾਰ ਇਨਸਾਫ ਦੇਵੇ ਔਰ ਉਹਦੇ ਲਈ ਕੋਸ਼ਿਸ਼ਾਂ ਕਰੇ। ਹਾਲਾਂਕਿ ਉਹਦੇ ਉੱਪਰ ਉਸ ਵੇਲੇ ਸਿਆਸਤ ਵੀ ਬਹੁਤ ਜ਼ਿਆਦਾ ਹੋਈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਹਿਬਲ ਕਲਾਂ ਮਾਮਲੇ, ਬੇਅਦਬੀ ਦੇ ਮਾਮਲੇ, ਇਹਨਾਂ ਦੇ ਉੱਪਰ ਬਕਾਇਦਾ ਸਿਆਸਤ ਵੀ ਹੁੰਦੀ ਰਹੀ। ਕੋਈ 24 ਘੰਟਿਆਂ 'ਚ ਇਨਸਾਫ ਦਿਵਾਉਣ ਦੀ ਗੱਲ ਕਰਦਾ ਰਿਹਾ। ਕਿਸੇ ਨੇ ਜਦੋਂ ਇੱਕ ਮੁੱਖ ਮੰਤਰੀ ਸੀ captain amrinder ਸਿੰਘ, ਜਦੋਂ ਉਹਨਾਂ ਨੇ ਪਵਿੱਤਰ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੱਥ 'ਚ ਫੜ ਕੇ ਕਿ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਨਸ਼ਾ ਮੁਕਾ ਦੂੰ, ਉਦੋਂ ਇਹ ਵੀ ਕਹਿੰਦੇ ਰਹੇ ਕਿ ਮੈਂ ਇਹਨਾਂ ਮਾਮਲਿਆਂ ਦਾ ਇਨਸਾਫ ਦਊਂਗਾ। ਉਹਨਾਂ ਨੇ ਤਾਂ ਨਾਮ ਵੀ ਲਿਆ ਸੀ ਬਾਦਲ ਕਿ ਮੈਂ ਉਹਨਾਂ ਨੂੰ ਜੇਲ੍ਹ ਭੇਜੂ, ਜਿੱਥੋਂ ਤੱਕ ਮੈਨੂੰ ਯਾਦ ਹੈ ਨਾਮ ਲਿਆ ਸੀ ਉਹਨਾਂ ਨੇ।
ਜੀ
ਪਰ ਪ੍ਰਕਾਸ਼ ਸਿੰਘ ਜਦੋਂ captain amrinder ਮੁੱਖ ਮੰਤਰੀ ਬਣਿਆ ਤੇ ਉਦੋਂ navjot ਸਿੰਘ sidhu ਔਰ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਲੀਡਰਾਂ ਨੂੰ ਝੋਲੀਆਂ ਅੱਡਣੀਆਂ ਪਈਆਂ, ਮੋਰਚੇ ਲੱਗੇ। navjot ਸਿੰਘ sidhu, ਸੁਖਜਿੰਦਰ ਰੰਧਾਵਾ ਇਹ ਜਾ ਕੇ ਭਰੋਸਾ ਦੇ ਕੇ ਆਏ captain amrinder ਸਿੰਘ ਵੱਲੋਂ, ਪਰ captain amrinder ਸਿੰਘ ਵੀ ਇਨਸਾਫ ਨਹੀਂ ਦੇ ਸਕਿਆ। ਹੁਣ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਚਿੱਠੀ ਲਿਖੀ ਹੈ, ਸਪਸ਼ਟੀਕਰਨ ਦਿੱਤਾ ਹੈ, ਉਹਦੇ ਵਿੱਚ ਮੂਲ ਰੂਪ 'ਚ ਉਹਨਾਂ ਨੇ ਇਹ ਗੱਲਾਂ ਦਾ ਬਿਆਨ ਕੀਤਾ ਕਿ ਕਿਵੇਂ ਉਹਨਾਂ ਦੀ ਸਰਕਾਰ ਕੋਸ਼ਿਸ਼ ਤਾਂ ਕਰਦੀ ਰਹੀ, ਪਰ ਦੂਜੀਆਂ ਸਰਕਾਰਾਂ ਨੇ ਉਸ ਤੋਂ ਬਾਅਦ ਵਾਲੀਆਂ ਨੇ ਕਿਵੇਂ ਅੜਿੱਕੇ ਪਾਏ, ਉਸ ਵੇਲੇ ਕਿਵੇਂ ਕਦੀ ਗੱਲ ਸੀਬੀਆਈ 'ਚ ਜਾਂਚ ਭੇਜਣ ਦੀ ਗੱਲ ਹੋਈ। ਇਹ ਸਾਰੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਲਿਖੀਆਂ ਹੋ ਸਕਦੀਆਂ ਨੇ ਔਰ ਉਹਨਾਂ ਨੇ ਇਹ ਜ਼ਰੂਰ ਮੰਨਿਆ ਕਿ ਅਸੀਂ ਇਸ ਗੱਲ ਲਈ ਮਾਫੀ ਮੰਗਦੇ ਹਾਂ ਕਿ ਸਾਡੀ ਸਰਕਾਰ ਇਨਸਾਫ ਨਹੀਂ ਦੇ ਸਕੀ ਉਸ ਵੇਲੇ। ਹਾਂ, ਇਹਦੇ ਤੇ ਸਸਪੈਂਸ ਬਣਿਆ ਕਿ ਜਿਹੜੇ ਨਾਰਾਜ਼ ਅਕਾਲੀਆਂ ਨੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਪਰਿਵਾਰ ਤੇ ਨਿੱਜੀ ਹਮਲੇ ਕੀਤੇ, ਕੀ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜੇ ਨਾਰਾਜ਼ ਅਕਾਲੀ ਹੈ ਉਹਨਾਂ ਦੇ ਗੁਪਤ ਭੇਦ ਚਿੱਠੀ ਦੇ ਰੂਪ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਖੋਲ੍ਹੇ ਹੈ ਕਿ ਉਹ ਕੀ ਕੀ ਕਰਦੇ ਰਹੇ ਨੇ? ਕਿਉਂਕਿ ਉਹ ਤਾਂ ਬਾਦਲਾਂ ਤੇ ਬਹੁਤ ਇਲਜ਼ਾਮ ਲਾ ਰਹੇ ਨੇ ਕਿ ਇਹਨਾਂ ਨੇ ਆਹ ਕੁਝ ਕੀਤਾ।
ਜੀ।
ਜਿੱਥੋਂ ਤੱਕ ਗੱਲ ਰਹੀ ਡੀਜੀਪੀ ਸੁਮੇਧ ਸਿੰਘ ਸੈਣੀ ਦੀ ਨਿਯੁਕਤੀ, ਮੈਨੂੰ ਲੱਗਦਾ ਹੈ ਕਿ ਉਹ ਵੀ ਸੁਖਬੀਰ ਸਿੰਘ badal ਉਹਨਾਂ ਨੇ ਜ਼ਰੂਰ ਗੱਲ ਲਿਖੀ ਹੋਣੀ ਹੈ ਕਿ ਡੀਜੀਪੀ ਸੁਮੇਧ ਸਿੰਘ ਸੈਣੀ ਦੀ ਨਿਯੁਕਤੀ ਦਾ ਮਾਮਲਾ, ਕਿਉਂਕਿ ਗਠਬੰਧਨ ਦੀ ਸਰਕਾਰ ਸੀ, ਕੱਲਾ ਪ੍ਰਕਾਸ਼ ਸਿੰਘ badal ਦਾ ਨਹੀਂ ਸੀ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਪੰਜਾਬ 'ਚ ਜਦੋਂ ਡੀਜੀਪੀ ਦੀ ਨਿਯੁਕਤੀ ਹੁੰਦੀ ਹੈ, ਪੰਜਾਬ ਦਾ ਕੋਈ ਵੀ ਮੁੱਖ ਮੰਤਰੀ ਹੋਵੇ, ਮੈਨੂੰ ਨਹੀਂ ਲੱਗਦਾ ਕਿ ਕੱਲਾ ਉਹ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੁੰਦਾ। ਇਸ ਕਰਕੇ ਡੀਜੀਪੀ ਪੰਜਾਬ 'ਚ ਸੂਬਾ ਔਰ ਕੇਂਦਰ ਸਰਕਾਰਾਂ ਦੀ ਸਹਿਮਤੀ ਨਾਲ ਹੀ ਲੱਗਦੇ ਨੇ। ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਦਬਾਅ ਵੀ ਹੁੰਦਾ ਹੈ। captain amrinder, ਕਿਉਂਕਿ ਉਹ ਤਾਂ ਬਾਅਦ ਦੇ ਵਿੱਚ bjp 'ਚ ਸ਼ਾਮਲ ਹੋ ਗਏ, ਉਹਨਾਂ ਤੇ ਤਾਂ ਇਲਜ਼ਾਮ ਲੱਗਦਾ ਹੀ ਸੀ ਕਿ ਉਹ ਤਾਂ ਪਹਿਲਾਂ ਹੀ bjp ਦੇ ਸੀ। ਔਰ ਹੁਣ ਵੀ ਜਿਹੜੇ ਡੀਜੀਪੀ ਲੱਗੇ ਨੇ, ਉਹਨਾਂ ਬਾਰੇ ਇਹ ਖਾਸ ਚਰਚਾਵਾਂ ਪੋਲੀਟੀਕਲ ਤੌਰ ਤੇ ਕਈ ਵਾਰ ਹੋਈਆਂ ਨੇ ਕਿ ਉਹਨਾਂ ਦੀ ਨਿਯੁਕਤੀ ਦੇ ਵਿੱਚ ਕੇਂਦਰੀ ਦਖਲ ਹੈ। ਹੁਣ ਕੇਂਦਰ ਦੀ ਸਰਕਾਰ ਹੈ, ਸਰਹੱਦੀ ਸੂਬਾ ਹੈ, ਉਹ ਆਪਣਾ ਪ੍ਰਭਾਵ ਸਰਹੱਦੀ ਸੂਬਿਆਂ 'ਚ ਡੀਜੀਪੀ ਦੀ ਨਿਯੁਕਤੀ 'ਚ ਵਰਤ ਵੀ ਸਕਦੀ ਹੈ, ਇਹਦੇ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਹੁਣ ਜਿੱਥੋਂ ਤੱਕ ਗੱਲ ਰਹੀ ਇਸ਼ਤਿਹਾਰਾਂ ਦੀ ਕਿ 90 ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ ਔਰ ਸਿਰਸਾ ਸਾਹਿਬ ਦੇ ਜਿਹੜੇ ਮੁਖੀ ਨੇ, ਡੇਰਾ ਸਿਰਸਾ ਦੇ ਮੁਖੀ ਨੇ, ਉਹਨਾਂ ਦੀ ਮਾਫੀ ਦਾ ਮਸਲਾ। ਮੈਂ ਗੁਰਚਰਨ ਸਿੰਘ ਗਰੇਵਾਲ ਦੀ ਗੱਲ ਸੁਣ ਰਿਹਾ ਸੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਸੁਖਬੀਰ ਸਿੰਘ badal ਉਹਨਾਂ ਦੇ ਨੇੜਲੇ ਸਾਥੀ ਨੇ। ਉਹ ਕਹਿੰਦੇ ਕਿ ਮੌਜੂਦਾ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਐਡਵੋਕੇਟ ਸੁਖਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਆਪਣੇ ਵੱਲੋਂ ਇੱਕ ਸਪਸ਼ਟੀਕਰਨ ਦਿੱਤਾ ਹੈ। ਉਹ ਸਪਸ਼ਟੀਕਰਨ ਕੀ ਹੈ, ਉਹਦੇ ਵੇਰਵੇ ਬਾਹਰ ਨਹੀਂ ਆਏ। ਔਰ ਇਹ ਜ਼ਰੂਰ ਕਿਹਾ ਗੁਰਚਰਨ ਸਿੰਘ ਗਰੇਵਾਲ ਨੇ ਕਿ ਕੁਝ ਫੈਸਲੇ ਉਦੋਂ ਲਏ ਗਏ ਜਦੋਂ ਜਥੇਦਾਰ ਅਵਤਾਰ ਸਿੰਘ ਮੱਕੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ। ਜਥੇਦਾਰ ਅਵਤਾਰ ਸਿੰਘ ਮੱਕੜ ਹੁਣ ਦੁਨੀਆ 'ਚ ਨਹੀਂ ਨੇ, ਇਸ ਕਰਕੇ ਜਿਹੜੇ ਫੈਸਲੇ ਉਹਨਾਂ ਦੇ ਵੇਲੇ ਹੋਏ ਉਹਨਾਂ ਉੱਪਰ ਉਹ ਕਹਿੰਦੇ ਕਿ ਅਸੀਂ ਇਸ ਵੇਲੇ ਜ਼ਿਆਦਾ ਗੱਲ ਨਹੀਂ ਕਰ ਸਕਦੇ, ਕਿਉਂਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਮੌਜੂਦਾ, ਜਥੇਦਾਰ ਮੱਕੜ ਸਾਹਿਬ ਦੇ ਜਾਣ ਤੋਂ ਬਾਅਦ ਜੋ ਐਡਵੋਕੇਟ ਧਾਮੀ ਕਰ ਸਕਦੇ ਸੀ ਉਹਨਾਂ ਨੇ ਆਪਣੇ ਵੱਲੋਂ ਉਹ ਜ਼ਰੂਰ ਕੀਤਾ। ਇਹ ਉਹਨਾਂ ਦਾ ਜਵਾਬ ਇਸ ਤਰ੍ਹਾਂ ਨਾਲ ਗਿਆ। ਹੁਣ ਜਿੱਥੋਂ ਤੱਕ ਗੱਲ ਰਹੀ ਪੰਜ ਸਿੰਘ ਸਾਹਿਬਾਨਾਂ ਦੀ meeting ਦੀ, ਜਿਵੇਂ ਤੁਸੀਂ ਕਿਹਾ, ਮੈਨੂੰ ਲੱਗਦਾ ਅਗਲੇ 2-3 ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨ meeting ਕਰਨਗੇ, meeting ਸੱਦੀ ਜਾਏਗੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਔਰ ਉੱਥੇ ਪੰਜੇ ਸਿੰਘ ਸਾਹਿਬਾਨ ਉਹ ਲਿਫਾਫਾ ਖੋਲਣਗੇ। ਉਸ ਲਿਫਾਫੇ ਦੇ ਵਿੱਚ ਸੁਖਬੀਰ ਸਿੰਘ badal ਦਾ ਜਵਾਬ ਹੈ। ਹੁਣ ਕੀ ਸੁਖਬੀਰ ਸਿੰਘ badal ਦਾ ਉਹ ਜਵਾਬ ਹੱਥ ਨਾਲ ਲਿਖਿਆ ਹੋਇਆ? ਕੀ ਉਹ ਚਿੱਠੀ ਟਾਈਪ ਮਸ਼ੀਨ ਤੇ ਹੈ? ਕੀ ਉਹ ਕੰਪਿਊਟਰ ਦਾ ਪ੍ਰਿੰਟ ਹੈ? ਇਹਦੇ ਉੱਪਰ ਵੀ ਜਦੋਂ ਉਹ ਚਿੱਠੀ, ਅਗਰ ਉਹ ਚਿੱਠੀ ਸਾਰਵਜਨਿਕ ਕੀਤੀ ਜਾਂਦੀ ਹੈ ਤੇ ਗੱਲ ਸਾਹਮਣੇ ਆਏਗੀ, ਕਿਉਂਕਿ ਲਿਫਾਫਾ ਸੌਂਪਿਆ ਗਿਆ ਉਸ ਚਿੱਠੀ 'ਚ ਸੁਖਬੀਰ badal ਦਾ ਜਵਾਬ ਕੀ ਹੈ ਕੱਲੇ ਕੱਲੇ ਇਲਜ਼ਾਮ ਤੇ, ਤੇ ਦੂਸਰਿਆਂ ਦੇ ਕੀ ਉਹਨਾਂ ਨੇ ਭੇਦ ਖੋਲੇ ਨੇ, ਕਿਹੜੇ ਖੋਲੇ ਨੇ?
ਜੀ।
ਜਥੇਦਾਰ ਸਾਹਿਬ ਉਸ ਚਿੱਠੀ 'ਚ ਸੁਖਬੀਰ badal ਦੇ ਜਵਾਬ ਸਪਸ਼ਟੀਕਰਨ ਨੂੰ ਕਿਵੇਂ ਦੇਖਦੇ ਨੇ? ਕੀ ਉਹ ਸੰਤੁਸ਼ਟ ਹੁੰਦੇ ਨੇ, ਕੀ ਉਹ ਸੰਤੁਸ਼ਟ ਨਹੀਂ ਹੁੰਦੇ? ਕੀ ਉਹ ਸਮੂਹਿਕ ਤੌਰ ਤੇ ਦੋਵੇਂ ਧਿਰਾਂ ਨੂੰ ਸਜ਼ਾ ਲਾਉਂਦੇ ਨੇ?
ਕੀ ਉਹ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਾਉਂਦੇ ਨੇ? ਕੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੰਗਠਨ ਦੇ ਸਬੰਧ 'ਚ ਕੋਈ ਵੱਡਾ ਫੈਸਲਾ ਕਰਦੇ ਨੇ? ਇਹ ਸਾਰੀਆਂ ਗੱਲਾਂ ਦਾ ਜਵਾਬ ਜਦੋਂ ਚਿੱਠੀ ਖੁੱਲੇਗੀ ਔਰ ਪੰਜ ਸਿੰਘ ਸਾਹਿਬਾਨ ਉਹਦੇ ਤੇ ਵਿਚਾਰ ਕਰਨਗੇ, ਇੱਕ ਆਪਸੀ ਸਹਿਮਤੀ ਬਣਾਉਣਗੇ, ਉਸ ਤੋਂ ਬਾਅਦ ਉਹਨਾਂ ਦੇ ਬਿਆਨ ਦੇ ਰੂਪ ਦੇ ਵਿੱਚ ਗੱਲ ਸਾਹਮਣੇ ਆਏਗੀ। ਪਰ ਮੈਂ ਇੰਨਾ ਜ਼ਰੂਰ ਕਹਿ ਦਿੰਦਾ ਹਰਜੋਤ ਜੀ ਕਿ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੋਰ ਕਮੇਟੀ ਭੰਗ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਇੱਕ ਦਿਨ ਪਹਿਲਾਂ। ਉਹਦੇ ਵੀ ਕਾਫੀ ਸਿਆਸੀ ਮਤਲਬ ਕੱਢੇ ਜਾਂਦੇ ਨੇ, ਕਿਉਂਕਿ ਕੋਰ ਕਮੇਟੀ 'ਚ ਕਈ ਮੈਂਬਰ ਅਜਿਹੇ ਸੀ ਜਿਹੜੇ ਨਾਰਾਜ਼ ਧੜੇ ਦੇ ਵਿੱਚ ਮੌਜੂਦ ਨੇ। ਸੋ ਬਾਕੀ ਆਉਂਦੇ ਦਿਨਾਂ 'ਚ ਦੇਖਦੇ ਹਾਂ ਹੁਣ ਜਥੇਦਾਰ ਸਾਹਿਬ ਕੀ ਫੈਸਲਾ ਜਿਹੜਾ ਹੈ ਉਹ ਸੁਣਾਉਂਦੇ ਨੇ। ਪਰ ਸਿਆਸਤ ਪੂਰੀ ਤਰ੍ਹਾਂ ਨਾਲ ਗਰਮ ਹੋ ਚੁੱਕੀ ਹੈ, ਅਕਾਲੀ ਸਿਆਸਤ ਇੱਕ ਵਾਰ ਫਿਰ ਗਰਮ ਹੈ ਔਰ ਅੱਜ ਕੱਲ੍ਹ 'ਚ ਕੀ ਨਵੇਂ ਬਿਆਨ ਆਉਂਦੇ ਨੇ ਨਾਰਾਜ਼ ਅਕਾਲੀਆਂ ਦੇ, ਉਹਦੇ ਉੱਪਰ ਵੀ ਨਜ਼ਰ ਬਣਾ ਕੇ ਰੱਖਾਂ।
ਜੀ ਬਿਲਕੁਲ ਸਹੀ ਗੱਲ ਹੈ dalla ਜੀ, ਪੂਰੀ ਜੋ ਜੋ ਅਪਡੇਟ ਰਹੇਗਾ ਅਸੀਂ ਜ਼ਰੂਰ ਇਸ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਜ਼ਰੂਰ ਕਰਦੇ ਹੀ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਨੇ, ਅਸੀਂ ਉਹਨਾਂ ਦੀ ਗੱਲ ਬਿਲਕੁਲ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।